Faisal Jatt ਦੇ ਚਰਚੇ ਪੂਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਹੋ ਰਹੇ ਨੇ। ਪਾਕਿਸਤਾਨ ਹਿਲਾ ਕੇ ਰੱਖਤਾ ਚਾਚੇ ਭਤੀਜੇ ਨੇ। ਤੇ Faisal Jatt ਦੀ ਵੀਡੀਓ ਸੋਸ਼ਲ ਮੀਡੀਆ ਤੇ ਲੋਕ ਵਾਇਰਲ ਕਰ ਰਹੇ ਨੇ, ਇੱਕ ਦੂਜੇ ਨੂੰ ਸ਼ੇਅਰ ਕਰ ਰਹੇ ਨੇ ਕਿ ਜੱਟ ਹੋਵੇ ਤਾਂ ਇਦਾਂ ਦਾ, ਜੋ ਬੋਲ ਕੇ ਗਿਆ ਕਿ ਜੇ ਮੈਂ ਨੱਸਾਂ ਮੈਨੂੰ ਜੱਟ ਨਾ ਆਖਿਓ। ਦੂਜੀ ਗੱਲ ਇਹ ਵੀ ਬੋਲੀ ਕਿ ਜਿਹੜਾ ਪੁਲਿਸ ਵਾਲਾ ਰਿਸ਼ਵਤ ਲੈਂਦਾ ਤੇ ਉਹ ਮਰ ਜਾਂਦਾ, ਉਹ ਸ਼ਹੀਦ ਨਹੀਂ ਕਹਿਲਾਉਂਦਾ। Faisal Jatt ਦੇ ਘਰ ਤੋਂ ਲੈ ਕੇ ਬਾਹਰ ਤੱਕ ਕਿੰਨੀ ਭੀੜ ਹੋ ਗਈ ਸੀ ਜਦੋਂ ਉਸ ਨੂੰ ਮਾਰ ਦਿੱਤਾ ਸੀ, ਤੇ ਉਸ ਤੋਂ ਬਾਅਦ ਉਸਦੇ ਘਰ ਦੇ ਅੱਗੇ ਇੰਨਾ ਕੁ ਜ਼ਿਆਦਾ ਰਸ਼ ਹੋ ਗਿਆ, ਲੋਕ ਆ ਗਏ ਦੇਖਣ ਦੇ ਲਈ, ਪੁਲਿਸ ਤੇ ਪੁਲਿਸ ਖੜ੍ਹੀ ਹੈ, ਗੱਡੀਆਂ ਖੜ੍ਹੀਆਂ ਨੇ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਤੇ ਦੂਜੀ ਗੱਲ ਦੇਖੋ ਕਿ ਜੋ Faisal Jatt ਦੀ ਗੱਡੀ ਸੀ ਘਰ ਦੇ ਬਾਹਰ ਖੜ੍ਹੀ ਸੀ, ਉਹ ਤਾਂ ਬਿਲਕੁਲ ਜ਼ੀਰੋ ਕਰਤੇ, ਡੈੱਡ ਕਰਤੀ, ਅੱਗ ਲਾਤੀ ਉਸਨੂੰ ਪੁਲਿਸ ਨੇ। ਇੰਨਾ ਉਹਦੇ ਨਾਲ ਧੱਕਾ ਕੀਤਾ ਕਿਤੇ ਨਾ ਕਿਤੇ। ਪਰ ਤੁਹਾਨੂੰ ਦੱਸ ਦਈਏ, Faisal Jatt ਵੀ ਕੋਈ ਚੰਗਾ ਇਨਸਾਨ ਨਹੀਂ ਸੀਗਾ। ਉਹ ਨਸ਼ੇ ਵੇਚਦਾ ਸੀ, ਲੋਕਾਂ ਦੇ ਪੁੱਤਾਂ ਨੂੰ ਮਰਵਾਉਂਦਾ ਸੀ ਨਸ਼ਾ ਦੇ ਦੇ ਕੇ। ਮਾਵਾਂ ਦੇ ਪੁੱਤ ਪਤਾ ਨਹੀਂ ਕਿੰਨੇ ਉਸਨੇ ਮਾਰੇ ਨਸ਼ਾ ਵੇਚ-ਵੇਚ ਕੇ। ਜਦੋਂ ਰੇਡ ਕੀਤੀ ਇਸ ਪਿੰਡ ਦੇ ਵਿੱਚ ਤਾਂ ਉਹ ਮੌਜੂਦ ਸੀ, ਉਸਨੇ ਅੱਗਿਓਂ ਫਾਇਰਿੰਗ ਕੀਤੀ ਤਾਂ ਇੱਕ ਪੁਲਿਸ ਮੁਲਾਜ਼ਮ ਮਰ ਗਿਆ। ਤੇ ਉਸ ਤੋਂ ਬਾਅਦ ਪੁਲਿਸ ਨੂੰ ਗੁੱਸਾ ਆਇਆ, ਉਹਨਾਂ ਨੇ ਦੜਾ ਦੜ ਗੋਲੀਆਂ ਮਾਰੀਆਂ, ਹੋਰ ਪੁਲਿਸ ਬੁਲਾ ਲਈ, ਟੈਂਕ ਬੁਲਾ ਲਏ, ਹੈਲੀਕਾਪਟਰ ਬੁਲਾ ਲਿਆ। ਤੇ ਉਸ ਤੋਂ ਬਾਅਦ ਅਠਾਰਾਂ ਘੰਟੇ ਗੋਲੀਆਂ ਚੱਲੀਆਂ, ਲਗਾਤਾਰ ਅਠਾਰਾਂ ਘੰਟੇ ਗੋਲੀਆਂ ਚੱਲਦੀਆਂ ਰਹੀਆਂ। ਤੇ ਉਹ ਵੀਡੀਓ ਵੀ ਤੁਹਾਡੇ ਨਾਲ ਅਗਲੀ ਵੀਡੀਓ 'ਚ ਸ਼ੇਅਰ ਕਰਾਂਗੇ, ਜਿਸ ਦੇ ਵਿੱਚ ਜਦੋਂ ਉਸਨੂੰ ਮਾਰਿਆ ਤੇ ਹੌਲੀ ਹੌਲੀ ਪੁਲਿਸ ਵਾਲੇ ਛੋਟੀ ਆਵਾਜ਼ ਦੇ ਵਿੱਚ ਉਸਦੇ ਕੋਲ ਪਹੁੰਚੇ, ਕਮਰੇ 'ਚ ਪਹੁੰਚੇ। ਦਿਨ ਰਾਤ ਪੁਲਿਸ ਨੂੰ ਗੋਲੀਆਂ ਤਾੜ-ਤਾੜ ਮਾਰਨੀਆਂ ਪਈਆਂ, ਲੋਕਾਂ ਦੇ ਕੰਨ ਬੋਲੇ ਕਰਤੇ, ਜਿੰਨੇ ਵੀ ਨੇੜੇ ਤੇੜੇ ਘਰ ਸੀ, ਕਈ ਘਰ ਤਾਂ ਖਾਲੀ ਵੀ ਕਰਵਾ ਦਿੱਤੇ ਸੀ। ਆ ਪੁਲਿਸ ਬੋਲੀ ਜਾ ਰਹੀ ਹੈ, ਗੁਜਰਾਤ ਪੁਲਿਸ ਬੋਲੀ ਜਾ ਰਹੀ ਹੈ। ਗੁਜਰਾਤ ਆਪਣੇ ਇੰਡੀਆ ਵਾਲਾ ਨਹੀਂ, ਪਾਕਿਸਤਾਨ ਵਾਲਾ, ਪੰਜਾਬ ਆਪਣਾ ਨਹੀਂ, ਪਾਕਿਸਤਾਨ ਵਾਲਾ, ਉਸ ਦੀ ਗੱਲ ਹੋ ਰਹੀ ਹੈ। ਬਹੁਤ ਸਾਰੇ ਮੁੰਡਿਆਂ ਨੂੰ ਭੁਲੇਖਾ ਕਿ ਆਪਣੇ ਇੰਡੀਆ ਦੀ ਗੱਲ ਆ। ਮੈਂ ਬਾਰ-ਬਾਰ ਬੋਲ ਰਿਹਾ, ਇਹ ਪਾਕਿਸਤਾਨ ਦੀ ਸਾਰੀ ਗੱਲਬਾਤ ਆ ਜੋ ਹੋਈ ਆ। Faisal Jatt hunj ਪਿੰਡ ਆ ਉਹਨਾਂ ਦਾ ਜੋ ਮਸ਼ਹੂਰ ਆ ਨਾਮ, ਤੇ ਉੱਥੇ ਦੀ ਇਹ ਸਾਰੀ ਵਾਰਦਾਤ ਆ। ਵੀਡੀਓ ਦੇ ਵਿੱਚ ਦੇਖੋ, ਜਦੋਂ ਉਸ ਨੂੰ ਮਾਰ ਦਿੱਤਾ ਗਿਆ ਤਾਂ ਉਸ ਤੋਂ ਬਾਅਦ ਕਿੰਨਾ ਜ਼ਿਆਦਾ ਰਸ਼ ਉਸਦੇ ਘਰ ਦੇ ਅੱਗੇ ਹੋ ਗਿਆ ਤੇ ਗੱਡੀ ਵੀ ਉਸਦੀ ਪੂਰੀ ਚੂਰ-ਚੂਰ ਕਰ ਦਿੱਤੀ ਸੀ ਗੋਲੀਆਂ ਮਾਰ-ਮਾਰ ਕੇ, ਅੱਗ ਲਾ ਲਾ ਕੇ। ਸ਼ੇਅਰ ਕਰ ਦਿਓ ਵੀਡੀਓ ਨੂੰ, ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦੱਸਿਓ ਕਿ ਇਹ ਬੰਦਾ ਸਹੀ ਸੀ, ਗਲਤ ਸੀ, ਇਹਦੇ ਨਾਲ ਧੱਕਾ ਹੋਇਆ ਜਾਂ ਬਿਲਕੁਲ ਸਹੀ ਕੀਤਾ ਪੁਲਿਸ ਨੇ। ਸਤਿ ਸ਼੍ਰੀ ਅਕਾਲ।